ਬਿਹੱਦੀ ਭਿਆਨਕ ਹਾਦਸਾ ਹੋਣ ਦੀ ਖਬਰ سامنے ਆ ਰਹੀ ਹੈ ਸਵਾਰੀਆਂ ਦੇ ਨਾਲ ਪਰਿਵਾਰਸ ਤੇ ਉਤੇ ਇੱਕ ਬਜਰੀ ਲੈ ਜਾ ਰਿਹਾ ਡੰਪਰ ਪਲਟਿਆ ਜੀਹਾਂ ਬਹੁਤ ਹੀ ਭਿਆਨਕ ਰੂਕੰਬਾ ਤਸਵੀਰਾਂ ਇਸ ਹਾਦਸੇ ਦੀਆਂ سامنے ਆਈਆਂ ਨੇ 20 ਲੋਕਾਂ ਦੀ ਇਸ ਵੱਡੇ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਹੋਰ ਵੀ ਕਈ ਲੋਕ ਜ਼ਖਮੀ ਹੋਏ ਨੇ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਸਭ ਤੋਂ ਪਹਿਲਾਂ ਦੱਸਦੇ ਕਿ ਤੇਲੰਗਾਨਾ ਦੇ ਰੈਡੀ ਰੰਗਾ ਤੇ ਵਿੱਚ ਜੋ ਹੈ ਇਹ ਵੱਡਾ ਹਾਦਸਾ ਵਾਪਰਿਆ ਹੈ ਇਥੇ ਤੁਸੀਂ ਦੇਖ ਸਕਦੇ ਹੋ ਕਿ ਬਸ ਦੀ ਜ਼ਬਰਦਸਤ ਟੱਕਰ ਜਿਹੜੀ ਹੈ ਉਹ ਡੰਪਰ ਦੇ ਨਾਲ ਹੁੰਦੀ ਹੈ ਤਾਂ ਜਿਸ ਤੋਂ ਬਾਅਦ ਦੋਵੇਂ ਹੀ ਵਾਹਨਾ ਦੇ ਪਰਖੱਚੇ ਉੱਡ ਗਏ ਨੇ ਇਹ ਹਾਦਸਾ ਇਸ ਲਈ ਵੀ ਇਹਨਾਂ ਜ਼ਬਰਦਸਤ ਹੋਇਆ ਕਿ ਡੰਪਰ ਜੋ ਹੈ ਉਹ ਬਜਰੀ ਦੇ ਨਾਲ ਲੱਦਿਆ ਹੋਇਆ ਸੀਗਾ ਤੇ ਜਦੋਂ ਟੱਕਰ ਹੋਈ ਇਹਨਾਂ ਦੋਵਾਂ ਵਾਹਨਾ ਦੀ ਤਾਂ ਡੰਪਰ ਜੋ ਹੈ ਉਹ ਬਸਤੇ ਉੱਤੇ ਹੀ ਪਲਟ ਗਿਆ ਜਿਸ ਦੇ ਵਿੱਚ ਸਵਾਰੀ ਬੈਠਿਆ ਹੂਆ ਸੀ ਗਿਆ ਤਾਂ ਇਸ ਕਰਕੇ ਸਾਰੀ ਦੀ ਸਾਰੀ ਬਜਰੀ ਜਿਹੜੀ ਹੈ ਉਹ ਵਸਤੇ ਉੱਤੇ ਡਿੱਗ ਜਾਂਦੀ ਹੈ ਤੇ ਸਵਾਰੀਆਂ ਇਸ ਬਜਰੀ ਦੇ ਵਿੱਚ ਦੱਬ ਜਾਂਦੀਆਂ ਨੇ ਜੀ ਹਾਂ ਜਿਸ ਕਰਕੇ 20 ਲੋਕਾਂ ਦੀ ਜੋ ਹੈ ਇਸ ਭਿਆਨਕ ਰੂਕੰਬਾਉ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਇਥੇ ਦਾਸੇ ਕਿ ਜਿਵੇਂ ਹੀ ਪ੍ਰਸ਼ਾਸਨ ਨੂੰ ਇਸ ਬਾਰੇ ਸੂਚਨਾ ਮਿਲਦੀ ਹੈ ਤੇ ਜਿਹੜੇ आले ਦੁਆਰੇ ਦੇ ਲੋਕ ਹੁੰਦੇ ਨੇ ਉਹ ਮੌਕੇ ਤੇ ਪਹੁੰਚ ਜਾਂਦੇ ਨੇ ਉਹਨਾਂ ਦੇ ਵੱਲੋਂ ਜੋ ਹੈ ਇਥੇ ਲੋਕਾਂ ਨੂੰ ਰੈਸਕਿਊ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਜਿਹੜੇ ਬਜਰੀ ਦੇ ਅੰਦਰ ਦੋਬੇ ਹੋਏ ਲੋਕਸ ਕਿ ਉਹਨਾਂ ਨੂੰ ਬਾਹਰ ਕੱਢਣਾ ਜਿਹੜਾ ਸ਼ੁਰੂ ਕਰ ਦਿੱਤਾ ਜਾਂਦਾ ਤਾਂ ਤਸਵੀਰਾਂ ਜੋ ਹੈ ਉਹ ਮੌਕੇ ਦੀਆਂ ਤੁਹਾਨੂੰ ਵਿਖਾ ਰਿਹਾ ਤੇ ਲੰਗਾਨਾ ਦੇ ਰੈਡੀ ਰੰਗਾ ਦੇ ਵਿੱਚ ਜੋ ਹੈ ਇਹ ਵੱਡਾ ਹਾਦਸਾ ਵਾਪਰਿਆ ਹੈ ਬਸ ਦੇ ਉੱਤੇ ਜੋ ਹੈ ਬਜਰੀ ਦੇ ਨਾਲ ਭਰਿਆ ਡੰਪਰ ਡਿੱਗ ਗਿਆ ਤੇ ਜਿਸ ਤੋਂ ਬਾਅਦ ਬਸਤੇ ਪਰਖੱਚੇ ਉੱਡ ਗਏ ਬਸਤ ਜਿਹੜੀ ਹੈ ਪੂਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਅਤੇ 20 ਲੋਕਾਂ ਦੀ ਜੋ ਹੈ ਇਸ ਬੱਸ ਦੇ ਵਿੱਚ ਬੈਠੇ ਜਿਹੜੇ ਲੋਕ ਸੀ ਉਹਨਾਂ ਦੀ ਮੌਤ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਮ੍ਰਿਤਕ ਨੇ ਉਹਨਾਂ ਦੇ ਵਿੱਚ ਜ਼ਿਆਦਾਤਰ ਵਿਦਿਆਰਥੀ ਸ਼ਾਮਲ ਸਨ ਕਿਉਂਕਿ ਉਹ ਬੱਚੇ ਜਿਹੜਾ ਆਪਣੇ ਸਕੂਲ ਜਾ ਰਹੇ ਸੀਗੇ ਲੇਕਿਨ ਇਸ ਦੌਰਾਨ ਜੋ ਹੈ ਉਹਨਾਂ ਦੀ ਇਹ ਬੱਸ ਹਾਦਸਾ ਸਕਾਰ ਹੋਈ ਤਾਂ ਉਸ ਤੋਂ ਬਾਅਦ ਯਾ ਇਹ ਤਸਵੀਰਾਂ ਜੋ ਹੈ ਰੂ ਕੰਬਹੁ ਤਸਵੀਰਾਂ ਸਾਮਣੇ ਆਈਆਂ ਨੇ ਦੱਸਿਆ ਕਿ ਪੀਐਮ ਮੋਦੀ ਦੇ ਵੱਲੋਂ ਵੀ ਇਸ ਦੇ ਹਾਦਸੇ ਤੇ ਦੁੱਖਤਾ ਪ੍ਰਗਟਾਵਾ ਜੋ ਕੀਤਾ ਗਿਆ ਉਹਨਾਂ ਦੇ ਵੱਲੋਂ ਨਾਲ ਹੀ ਨਾਲ ਮੁਆਵਜ਼ੇ ਦਾ ਐਲਾਨ ਵੀ ਕੀਤਾ ਗਿਆ ਜਿਹੜੇ ਮ੍ਰਿਤਕ ਨੇ ਉਹਨਾਂ ਨੂੰ 2 ਲੱਖ ਰੁਪਏ ਦੇਣ ਦਾ ਜੋ ਹੈ ਐਲਾਨ ਪੀਐਮ ਮੋਦੀ ਦੇ ਵੱਲੋਂ ਕੀਤਾ ਗਿਆ ਤੇ ਨਾਲ ਹੀ ਨਾਲ ਜਿਹੜੇ ਜ਼ਖਮੀ ਹੋਏ ਲੋਕ ਨੇ ਉਹਨਾਂ ਦੇ ਲਈ ਵੀ ਜੋ ਹੈ 50000 ਰੁਪਏ ਦਿੱਤੇ ਜਾਣ ਦਾ ਐਲਾਨ ਜੋ ਹੈ ਪੀਐਮ ਮੋਦੀ ਦੇ ਵੱਲੋਂ ਕੀਤਾ ਗਿਆ ਸੋ ਬੇਹਦੀ ਭਿਆਨਕ ਹਾਦਸਾ ਜੋ ਹੈ ਅਚੜਦੀ ਸਵੇਰ ਵਾਪਰਿਆ ਹੈ ਤਸਵੀਰਾਂ ਜੋ ਤੁਹਾਨੂੰ ਵਿਖਾ ਰਿਆਂ ਤੁਸੀਂ ਵੇਖ ਸਕਦੇ ਹੋ ਬਸ ਤੇ ਵਿੱਚੋਂ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਅੰਦਰ ਫਸੇ ਲੋਕ ਨੇ ਜੋ ਅੰਦਰ ਫਸੀਆਂ ਸਵਾਰੀਆਂ ਨੇ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ ਕਿਉਂਕਿ ਬਜਰੀ ਦੇ ਨਾਲ ਜਿਹੜੀ ਹੈ ਪੂਰੀ ਬਸ ਭਰ ਜਾਂਦੀ ਹੈ ਤੇ ਜਿਹੜੇ ਲੋਕ ਉਸ ਦੇ ਵਿੱਚ ਦਬ ਜਾਂਦੇ ਨੇ ਕਈ ਜਿਹੜੇ ਵਿਦਿਆਰਥੀ ਇਸ ਦੇ ਵਿੱਚ ਸ਼ਾਮਿਲ ਸੀਗੇ ਉਹਨਾਂ ਦੀ ਮੌਤ ਹੋ ਗਈ ਹੈ 20 ਲੋਕ ਜ਼ਖਮੀ ਹੋਏ ਨੇ ਜਿਨ੍ਹਾਂ ਦਾ ਇਲਾਜ ਹੋਇਆ चल रहा है। आ, सो भी है के, आ, कई ज लोग गंभीर जख्मी दसे जा रहे ने, क्रिटिकल कंडीशन दसे जा रहे ने। सो ये तस्वीर वेख के तुसी अंदाजा लगा सकते कि कि ना प्यानक को हो कि भयानक मंजर होगा ਕੀ ਜਿਸ ਤਰੀਕੇ ਦੇ ਨਾਲ ਇਹ ਡੰਪਰ ਜੋ ਕਿ ਬਜਰੀ ਦੇ ਨਾਲ ਪਰਿਆਸੀ ਉਹ বাস ਦੇ ਉੱਤੇ ਡੇਗਿਆ ਤਾਂ বাস ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਚੱਕਨਾਚੂਰ ਹੋ ਚੁੱਕੀ ਹੈ বাস ਦੇ ਵਿੱਚ ਤੁਹਾਨੂੰ ਬਜਰੀ ਹੀ ਬਜਰੀ ਨਜ਼ਰ ਆ ਰਹੀ ਹੋਵੇਗੀ ਇੱਕ ਬਾਅਦ ਦੀਆਂ ਤਸਵੀਰਾਂ ਨੇ ਲੇਕਿਨ ਉਸ ਤੋਂ ਪਹਿਲਾਂ ਜਦੋਂ ਹਾਦਸਾ ਵਾਪਰਿਆ ਉਹ ਤਸਵੀਰਾਂ ਵੀ ਤੁਸੀਂ ਵੇਖੋ ਕਿ ਇਸ ਤਰੀਕੇ ਦੇ ਨਾਲ ਲੋਕਾਂ ਦੀ ਭੀੜ ਨਜ਼ਰ ਆ ਰਹੀ ਹੈ ਤੇ ਲੋਕ ਅੰਦਰੋਂ ਦੀ ਜੜਾ ਹੋਰ ਲੋਕਾਂ ਨੂੰ ਕੱਢਣ ਦੀ ਜਿਹੜਾ ਕੋਸ਼ਿਸ਼ ਕਰ

ਅ ਲੇਕਿਨ ਇਸ ਦੇ ਦੌਰਾਨ ਇੱਕ ਡੰਪਰ ਜੋ ਕਿ ਬਜਰੀ ਦੇ ਨਾਲ ਭਰਿਆ ਹੋਇਆ ਸੀਗਾ ਉਸ ਦੀ ਇਸ ਦੇ ਨਾਲ ਟੱਕਰ ਹੋਈ ਤੇ বাস ਜਿਹੜੀ ਹੈ ਹੁਣ ਬੁਰੇ ਤਰੀਕੇ ਦੇ ਨਾਲ ਡੈਮੇਜ ਹੋ ਚੁੱਕੀ ਹੈ ਤੇ ਅੰਦਰ ਜਿਹੜੇ ਸਵਾਰੀਆਂ ਇਸ ਦੇ ਵਿੱਚ ਬੈਠੀਆਂ ਹੋਈਆਂ ਸੀਗੀਆਂ ਉਹ ਤੁਸੀਂ ਵੇਖੋ ਕਿ ਅੰਦਰ ਹੀ ਦਬੀਆਂ ਰਹਿ ਗਈਆਂ ਹਾਲਾਂਕਿ ਜਦੋਂ ਲੋਕ ਮੌਕੇ ਤੇ ਪਹੁੰਚ ਕੇ ਤਾਂ 15 ਲੋਕਾਂ ਨੂੰ ਜੜਾ ਉਥੋਂ ਰੈਸਕਿਊ ਵੀ ਕੀਤਾ ਗਿਆ ਉਹਨਾਂ ਨੂੰ ਬਸ ਦੇ ਵਿੱਚੋਂ ਬਜਰੀ ਦੇ ਵਿੱਚੋਂ ਜੋ ਹੈ ਬਾਹਰ ਕੱਢਿਆ ਗਿਆ ਲੇਕਿਨ 20 ਲੋਕਾਂ ਦੀ ਜੋ ਇੱਥੇ ਦਰਦਨਾਕ ਮੌਤ ਹੋ ਗਈ ਹੈ ਤੇ ਜਿਸ ਤੋਂ ਬਾਅਦ ਪੀਐਮ ਮੋਦੀ ਦੇ ਵੱਲੋਂ ਵੀ ਮੁਆਵਜ਼ੇ ਦਾ ਜੋ ਹੈ ਐਲਾਨ ਕੀਤਾ ਗਿਆ ਲੇਕਿਨ ਇਹ ਰੂ ਕੰਬਾਉ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਜਿਥੇ ਕਿ ਭਿਆਨਕ ਹਾਦਸਾ ਵਾਪਰਿਆ ਬੇਹਦੀ ਭਿਆਨਕ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਸਵਾਰੀਆਂ ਦੇ ਨਾਲ ਭਰੀ ਬੱਸ ਦੇ ਉੱਤੇ ਇੱਕ ਵੱਡੀ ਲਹਿ ਜਾ ਰਿਹਾ ਡੰਪਰ ਪਲਟਿਆ ਜੀਹਾਂ ਬਹੁਤ ਹੀ ਭਿਆਨਕ ਰੂਕਮਬਾ ਤਸਵੀਰਾਂ ਇਸ ਹਾਦਸੇ ਦੀਆਂ ਸਾਹਮਣੇ ਆਈਆਂ ਨੇ 20 ਲੋਕਾਂ ਦੀ ਇਸ ਵੱਡੇ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਹੋਰ ਵੀ ਕਈ ਲੋਕ ਜ਼ਖਮੀ ਹੋਏ ਨੇ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਸਭ ਤੋਂ ਪਹਿਲਾਂ ਦੱਸਦੇ ਕਿ Telangana ਦੇ Redi Rangate ਵਿੱਚ ਜੋ ਹੈ ਇਹ ਵੱਡਾ ਹਾਦਸਾ ਵਾਪਰਿਆ ਹੈ ਇਥੇ ਤੁਸੀਂ ਦੇਖ ਸਕਦੇ ਹੋ ਕਿ ਬਾਸ ਦੀ ਜ਼ਬਰਦਸਤ ਟੱਕਰ ਜਿਹੜੀ ਹੈ ਉਹ ਡੰਪਰ ਦੇ ਨਾਲ ਹੁੰਦੀ ਹੈ ਤਾਂ ਜਿਸ ਤੋਂ ਬਾਅਦ ਦੋਵੇਂ ਹੀ ਵਾਹਨਾ ਦੇ ਪਰਖੱਚੇ ਉੱਡ ਗਏ ਨੇ ਇਹ ਹਾਦਸਾ ਇਸ ਲਈ ਵੀ ਇਹਨਾਂ ਜ਼ਬਰਦਸਤ ਹੋਇਆ ਕਿ ਡੰਪਰ ਜੋ ਹੈ ਉਹ ਬਜਰੀ ਦੇ ਨਾਲ ਲੱਦਿਆ ਹੋਇਆ ਸੀਗਾ ਤੇ ਜਦੋਂ ਟੱਕਰ ਹੋਈ ਇਹਨਾਂ ਦੋਵਾਂ ਵਾਹਨਾ ਦੀ ਤਾਂ ਡੰਪਰ ਜੋ ਹੈ ਉਹ ਬਾਸ ਤੇ ਉੱਤੇ ਹੀ ਪਲਟ ਗਿਆ ਜਿਸ ਦੇ ਵਿੱਚ ਸਵਾਰੀ ਬੈਠੀਆਂ ਹੁਈਆਂ ਸੀ ਗਿਆ ਤਾਂ ਇਸ ਕਰਕੇ ਸਾਰੀ ਦੀ ਸਾਰੀ ਬਜਰੀ ਜਿਹੜੀ ਆ ਉਹ ਵਾਸਤੇ ਉੱਤਰ ਡਿੱਗ ਜਾਂਦੀ ਹੈ ਤੇ ਸਵਾਰੀਆਂ ਇਸ ਬਜਰੀ ਦੇ ਵਿੱਚ ਦੱਬ ਜਾਂਦੀਆਂ ਨੇ ਜਿहां ਜਿਸ ਕਰਕੇ 20 ਲੋਕਾਂ ਦੀ ਜੋ ਹੈ ਇਸ ਭਿਆਨਕ ਰੂ ਕੰਬਾਉ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਇਥੇ ਦਾਸੇ ਕਿ ਜਿਵੇਂ ਹੀ ਪ੍ਰਸ਼ਾਸਨ ਨੂੰ ਇਸ ਬਾਰੇ ਸੂਚਨਾ ਮਿਲਦੀ ਹੈ ਤੇ ਜਿਹੜੇ ਆਲੇ ਦੁਆਲੇ ਦੇ ਲੋਕ ਹੁੰਦੇ ਨੇ ਉਹ ਮੌਕੇ ਤੇ ਪਹੁੰਚ ਜਾਂਦੇ ਨੇ ਉਹਨਾਂ ਦੇ ਵੱਲੋਂ ਜੋ ਹੈ ਇਥੇ ਲੋਕਾਂ ਨੂੰ ਰੈਸਕਿਊ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਜਿਹੜੇ ਬਜਰੀ ਦੇ ਅੰਦਰ ਦੋਬੇ ਹੋਏ ਲੋਕਸ ਕਿ ਉਹਨਾਂ ਨੂੰ ਬਾਹਰ ਕੱਢਣਾ ਜਿਹੜਾ ਸ਼ੁਰੂ ਕਰ ਦਿੱਤਾ ਜਾਂਦਾ ਤਾਂ ਤਸਵੀਰਾਂ ਜੋ ਹੈ ਉਹ ਮੌਕੇ ਦੀਆਂ ਤੁਹਾਨੂੰ ਵਿਖਾ ਰਿਹਾ ਤੇ ਲੰਗਾਨਾ ਦੇ ਰੈਡੀ ਰੰਗਾ ਦੇ ਵਿੱਚ ਜੋ ਹੈ ਇਹ ਵੱਡਾ ਹਾਦਸਾ ਵਾਪਰਿਆ ਹੈ ਵਾਸਤੇ ਉਤੇ ਜੋ ਹੈ ਬਜਰੀ ਦੇ ਨਾਲ ਭਰਿਆ ਡੰਪਰ ਡਿੱਗਿਆ ਤੇ ਉਸ ਤੋਂ ਬਾਅਦ ਵਾਸਤੇ ਪਰਖੱਚੇ ਉੱਡ ਗਏ ਵਾਸਤੇ ਜਿਹੜੀ ਹੈ ਪੂਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਅਤੇ 20 ਲੋਕਾਂ ਦੇ ਜੋ ਹੈ ਇਸ ਬੱਸ ਦੇ ਵਿੱਚ ਬੈਠੇ ਜਿਹੜੇ ਲੋਕ ਸੀ ਉਹਨਾਂ ਦੀ ਮੌਤ ਹੋਈ ਹੈ ਆ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਮ੍ਰਿਤਕ ਨੇ ਉਹਨਾਂ ਦੇ ਵਿੱਚ ਜ਼ਿਆਦਾਤਰ ਵਿਦਿਆਰਥੀ ਸ਼ਾਮਲ ਸਨ ਕਿਉਂਕਿ ਉਹ ਬੱਚੇ ਜਿਹੜਾ ਆਪਣੇ ਸਕੂਲ ਜਾ ਰਹੇ ਸਿਗੇ ਲੇਕਿਨ ਇਸ ਦੌਰਾਨ ਜੋ ਹੈ ਉਹਨਾਂ ਦੀ ਇਹ ਬੱਸ ਹਾਦਸਾ ਸਕਾਰ ਹੋਈ ਤਾਂ ਉਸ ਤੋਂ ਬਾਅਦ ਯਾ ਇਹ ਤਸਵੀਰਾਂ ਜੋ ਹੈ ਰੂਕਮ ਬਹੁਤ ਤਸਵੀਰਾਂ ਸਾਹਮਣੇ ਆਈਆਂ ਨੇ ਦੱਸਿਆ ਕਿ ਪੀਐਮ ਮੋਦੀ ਦੇ ਵੱਲੋਂ ਵੀ ਇਸ ਦੇ ਹਾਦਸੇ ਤੇ ਦੁੱਖਤਾ ਪ੍ਰਗਟਾਵਾ ਜੋ ਕੀਤਾ ਗਿਆ ਉਹਨਾਂ ਦੇ ਵੱਲੋਂ ਨਾਲ ਹੀ ਨਾਲ ਮੁਆਵਜ਼ੇ ਦਾ ਐਲਾਨ ਵੀ ਕੀਤਾ ਗਿਆ ਜਿਹੜੇ ਮ੍ਰਿਤਕ ਨੇ ਉਹਨਾਂ ਨੂੰ 2 ਲੱਖ ਰੁਪਏ ਦੇਣ ਦਾ ਜੋ ਹੈ ਐਲਾਨ ਪੀਐਮ ਮੋਦੀ ਦੇ ਵੱਲੋਂ ਕੀਤਾ ਗਿਆ ਤੇ ਨਾਲ ਹੀ ਨਾਲ ਜਿਹੜੇ ਜ਼ਖਮੀ ਹੋਏ ਲੋਕ ਨੇ ਉਹਨਾਂ ਦੇ ਲਈ ਵੀ ਜੋ ਹੈ 50000 ਰੁਪਏ ਦਿੱਤੇ ਜਾਣ ਦਾ ਐਲਾਨ ਜੋ ਹੈ ਪੀਐਮ ਮੋਦੀ ਦੇ ਵੱਲੋਂ ਕੀਤਾ ਗਿਆ ਸੋ ਬੇਹਦੀ ਭਿਆਨਕ ਹਾਦਸਾ ਜੋ ਹੈ ਅਚੜਦੀ ਸਵੇਰ ਵਾਪਰਿਆ ਹੈ ਅ ਤਸਵੀਰਾਂ ਜੋ ਤੁਹਾਨੂੰ ਵਿਖਾ ਰਿਆਂ ਤੁਸੀਂ ਵੇਖ ਸਕਦੇ ਹੋ ਬਸਤੇ ਵਿੱਚੋਂ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਅੰਦਰ ਫਸੇ ਲੋਕ ਨੇ ਜੋ ਅੰਦਰ ਫਸੀਆਂ ਸਵਾਰੀਆਂ ਨੇ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ ਕਿਉਂਕਿ ਬਜਰੀ ਦੇ ਨਾਲ ਜਿਹੜੀ ਹੈ ਪੂਰੀ ਬਸ ਭਰ ਜਾਂਦੀ ਹੈ ਤੇ ਜਿਹੜੇ ਲੋਕ ਉਸ ਦੇ ਵਿੱਚ ਦਬ ਜਾਂਦੇ ਨੇ ਕਈ ਜਿਹੜੇ ਵਿਦਿਆਰਥੀ ਇਸ ਦੇ ਵਿੱਚ ਸ਼ਾਮਿਲ ਸੀਗੇ ਉਹਨਾਂ ਦੀ ਮੌਤ ਹੋ ਗਈ ਹੈ 20 ਲੋਕ ਜ਼ਖਮੀ ਹੋਏ ਨੇ ਜ ਜਨਾਂ ਦਾ ਇਲਾਜ ਹੋਇਆ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਸੋ ਉਥੇ ਵੀ ਦੱਸਦੀ ਹੈ ਕਿ ਕਈ ਜਿਹੜੇ ਐ ਲੋਕ ਗੰਭੀਰ ਜ਼ਖਮੀ ਦਸੇ ਜਾ ਰਹੇ ਨੇ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਦਸੇ ਜਾ ਰਹੇ ਨੇ ਸੋ ਇਹ ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕੋਂ منظر ਹੋਵੇਗਾ ਕੀ ਜਿਸ ਤਰੀਕੇ ਦੇ ਨਾਲ ਇਹ ਡੰਪਰ ਜੋ ਕਿ ਬਜਰੀ ਦੇ ਨਾਲ ਪਰਿਆਸੀ ਉਹ ਬਸ ਦੇ ਉੱਤੇ ਡੇਗਿਆ ਤਾਂ ਬਸ ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਚੱਕਨਾਚੂਰ ਹੋ ਚੁੱਕੀ ਹੈ ਬਸ ਦੇ ਵਿੱਚ ਤੁਹਾਨੂੰ ਬਜਰੀ ਹੀ ਬਜਰੀ ਨਜ਼ਰ ਆ ਰਹੀ ਹੋਵੇਗੀ ਇਹ ਬਾਅਦ ਦੀਆਂ ਤਸਵੀਰਾਂ ਨੇ ਲੇਕਿਨ ਉਸ ਤੋਂ ਪਹਿਲਾਂ ਜਦੋਂ ਹਾਦਸਾ ਵਾਪਰਿਆ ਉਹ ਤਸਵੀਰਾਂ ਵੀ ਤੁਸੀਂ ਵੇਖੋ ਕਿ ਇਸ ਤਰੀਕੇ ਦੇ ਨਾਲ ਲੋਕਾਂ ਦੀ ਭੀੜ ਨਜ਼ਰ ਆ ਰਹੀ ਹੈ ਤੇ ਲੋਕ ਅੰਦਰੋਂ ਦੀ ਜੜਾ ਹੋਰ ਲੋਕਾਂ ਨੂੰ ਕੱਢਣ ਦੀ ਜਿਹੜਾ ਕੋਸ਼ਿਸ਼ ਕਰ ਰਹੇ

ਅਹ ਲੇਕਿਨ ਇਸ ਦੇ ਦੌਰਾਨ ਇੱਕ ਡੰਪਰ ਜੋ ਕਿ ਬਜਰੀ ਦੇ ਨਾਲ ਭਰਿਆ ਹੋਇਆ ਸੀਗਾ ਉਸ ਦੀ ਇਸ ਦੇ ਨਾਲ ਟੱਕਰ ਹੋਈ ਤੇ বাস ਜਿਹੜੀ ਹੈ ਹੁਣ ਬੁਰੇ ਤਰੀਕੇ ਦੇ ਨਾਲ ਡੈਮੇਜ ਹੋ ਚੁੱਕੀ ਹੈ ਤੇ ਅੰਦਰ ਜਿਹੜੇ ਸਵਾਰੀਆਂ ਇਸ ਦੇ ਵਿੱਚ ਬੈਠੀਆਂ ਹੋਈਆਂ ਸੀਗੀਆਂ ਉਹ ਤੁਸੀਂ ਵੇਖੋ ਕਿ ਅੰਦਰ ਹੀ ਦਬੀਆਂ ਰਹਿ ਗਈਆਂ ਹਾਲਾਂਕਿ ਜਦੋਂ ਲੋਕ ਮੌਕੇ ਤੇ ਪਹੁੰਚ ਕੇ ਤਾਂ 15 ਲੋਕਾਂ ਨੂੰ ਜੜਾ ਉਥੋਂ ਰੈਸਕਿਊ ਵੀ ਕੀਤਾ ਗਿਆ ਉਹਨਾਂ ਨੂੰ ਬਸ ਦੇ ਵਿੱਚੋਂ ਬਜਰੀ ਦੇ ਵਿੱਚੋਂ ਜੋ ਹੈ ਬਾਹਰ ਕੱਢਿਆ ਗਿਆ ਲੇਕਿਨ 20 ਲੋਕਾਂ ਦੀ ਜੋ ਹੈ ਇੱਥੇ ਦਰਦਨਾਕ ਮੌਤ ਹੋ ਗਈ ਹੈ ਤੇ ਜਿਸ ਤੋਂ ਬਾਅਦ ਪੀਐਮ ਮੋਦੀ ਦੇ ਵੱਲੋਂ ਵੀ ਮੁਆਵਜ਼ੇ ਦਾ ਜੋ ਹੈ ਐਲਾਨ ਕੀਤਾ ਗਿਆ ਲੇਕਿਨ ਇਹ ਰੂ ਕੰਬਾਉ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ ਜਿੱਥੇ ਕਿ ਭਿਆਨਕ ਹਾਦਸਾ ਵਾਪਰਿਆ